ਪੂਰਾ ਦੇਸ਼ ਅੱਜ ਤਰਾਹੀ ਤਰਾਹੀ ਕਰ ਰਿਹਾ ਕਿ ਜਿਹੜੇ ਪਰਯਟਕ ਜਾਣ ਲੱਗੇ ਸੀਗੇ, ਬੜੇ ਸਾਲਾਂ ਤੋਂ ਹੁਣ ਖੁੱਲ੍ਹਾ ਸੀ, ਹੌਲੀ ਹੌਲੀ ਰਸ਼ ਵਧਣਾ ਸ਼ੁਰੂ ਹੋਇਆ। ਬਹੁਤ ਜ਼ਿਆਦਾ ਪਰਯਟਕ ਦੇ ਨਾਲ ਔਰ ਪਹਿਲੀ ਵਾਰ 35 ਸਾਲ ਬਾਅਦ ਅੱਜ ਸਾਰਾ ਕਸ਼ਮੀਰ ਬੰਦ ਹੋਇਆ। ਇਹ ਬਹੁਤ ਵੱਡੇ ਦੁੱਖ ਦੀ ਗੱਲ ਹੈ। ਸਾਡਾ ਗੁਆਂਢੀ ਮੁਲਕ ਪਾਕਿਸਤਾਨ ਇਹਨਾਂ ਕੋਝੀ ਹਰਕਤਾਂ ਤੋਂ ਹਟਦਾ ਨਹੀਂ। ਜਿਹੜੇ ਕੱਲ੍ਹ ਉਹਨਾਂ ਨੇ ਕੁਝ ਫੈਸਲੇ ਕੀਤੇ ਨੇ ਕਿ ਸਿੰਧ ਦੇ ਦਰਿਆ ਦਾ ਸਮਝੌਤਾ ਪਾਣੀ ਦਾ ਔਰ ਵਾਹਗਾ ਬਾਰਡਰ ਬੰਦ ਕੀਤਾ ਔਰ ਹੋਰ ਛੋਟੇ ਛੋਟੇ ਜਿਹੜੇ ਲਏ ਨੇ, ਲੇਕਿਨ ਮੈਨੂੰ ਲੱਗਦਾ ਕਿ ਇੱਕ ਬਹੁਤ ਵੱਡਾ ਲੋਕਾਂ ਦੇ ਮਨਾਂ ਵਿੱਚ ਬੜਾ ਰੋਸ ਹੈ।
ਹਾਂਜੀ ਸਰ, ਜਿਹੜਾ ਪਹਿਲਗਾਮ ਤੇ ਆਤੰਕਵਾਦੀ ਹਮਲਾ ਹੈ, ਕਿਵੇਂ ਦੇਖਦੇ ਸਰ?
ਦੇਖਣ ਵਾਲੀ ਕੀ ਗੱਲ ਹੈ ਜੀ, ਪੂਰਾ ਦੇਸ਼ ਅੱਜ ਤਰਾਹੀ ਤਰਾਹੀ ਕਰ ਰਿਹਾ ਕਿ ਜਿਹੜੇ ਪਰਯਟਕ ਜਾਣ ਲੱਗੇ ਸੀਗੇ, ਬੜੇ ਸਾਲਾਂ ਤੋਂ ਹੁਣ ਖੁੱਲ੍ਹਾ ਸੀ, ਹੌਲੀ ਹੌਲੀ ਰਸ਼ ਵਧਣਾ ਸ਼ੁਰੂ ਹੋਇਆ। ਜਿਹੜਾ ਅਸੀਂ ਸਵਿਟਜ਼ਰਲੈਂਡ ਮੰਨਦੇ india ਦੇ ਵਿੱਚ ਕਿ ਦੂਸਰਾ ਸਵਿਟਜ਼ਰਲੈਂਡ ਹੈ ਪੂਰੀ ਦੁਨੀਆ ਦੇ ਵਿੱਚ ਸ਼੍ਰੀਨਗਰ ਔਰ ਕਸ਼ਮੀਰ ਪੂਰਾ। ਲੋਕ ਨਵਾਂ ਵਿਆਹ ਕਰਾ ਕੇ ਹਨੀਮੂਨ ਮਨਾਉਣ ਜਾਂਦੇ ਸੀ, ਬੜੀ ਬੜੀ ਦੂਰੋਂ ਲੋਕ ਉੱਥੇ ਫੋਰਨਰ ਆਉਣੇ ਸ਼ੁਰੂ ਹੋ ਗਏ ਔਰ ਕਸ਼ਮੀਰ ਦੀ ਇਕੋਨੋਮੀ ਉੱਪਰ ਉੱਠਣੀ ਸ਼ੁਰੂ ਹੋ ਗਈ ਸੀ, ਕਿਉਂਕਿ ਟੂਰਿਸਟ ਆਉਣਾ ਸ਼ੁਰੂ ਹੋ ਗਿਆ, ਟੂਰਿਸਟ ਕਰਕੇ ਉੱਥੇ ਪੈਸਾ ਆਉਣਾ ਸ਼ੁਰੂ ਹੋ ਗਿਆ ਔਰ ਹੋਟਲ ਬਿਜ਼ਨਸ, ਟੈਕਸੀ ਬਿਜ਼ਨਸ ਬਹੁਤ ਜ਼ਿਆਦਾ ਪਰਯਟਕ ਦੇ ਨਾਲ ਔਰ ਪਹਿਲੀ ਵਾਰ 35 ਸਾਲ ਬਾਅਦ ਅੱਜ ਸਾਰਾ ਕਸ਼ਮੀਰ ਬੰਦ ਹੋਇਆ। ਔਰ ਇਹ ਬਹੁਤ ਵੱਡੇ ਦੁੱਖ ਦੀ ਗੱਲ ਹੈ। ਸਾਡਾ ਗੁਆਂਢੀ ਮੁਲਕ ਪਾਕਿਸਤਾਨ ਇਹਨਾਂ ਕੋਝੀ ਹਰਕਤਾਂ ਤੋਂ ਹਟਦਾ ਨਹੀਂ। ਇਹਨਾਂ ਨੂੰ ਮੈਂ ਸਮਝਦਾ ਕਿ ਮੋਦੀ ਸਾਹਿਬ ਨੂੰ ਬੜੀ ਸਖਤ ਤੋਂ ਸਖਤ ਇਹਨਾਂ ਦੇ ਨਾਲ ਐਕਸ਼ਨ ਲੈਣਾ ਚਾਹੀਦਾ ਔਰ ਮੈਨੂੰ ਯਕੀਨ ਹੈ ਕਿ ਮੋਦੀ ਸਾਹਿਬ ਦੇ ਜੋ ਤੇਵਰ ਸਾਨੂੰ ਨਜ਼ਰ ਆ ਰਹੇ ਹੈ, ਉਹ ਬੜਾ ਸਖਤ ਐਕਸ਼ਨ ਲੈਣਗੇ। ਜਿਹੜੇ ਕੱਲ੍ਹ ਉਹਨਾਂ ਨੇ ਕੁਝ ਫੈਸਲੇ ਕੀਤੇ ਨੇ ਕਿ ਸਿੰਧ ਦੇ ਦਰਿਆ ਦਾ ਸਮਝੌਤਾ ਪਾਣੀ ਦਾ ਔਰ ਵਾਹਗਾ ਬਾਰਡਰ ਬੰਦ ਕੀਤਾ ਔਰ ਹੋਰ ਛੋਟੇ ਛੋਟੇ ਜਿਹੜੇ ਲਏ ਨੇ, ਲੇਕਿਨ ਮੈਨੂੰ ਲੱਗਦਾ ਕਿ ਇੱਕ ਬਹੁਤ ਵੱਡਾ ਲੋਕਾਂ ਦੇ ਮਨਾਂ ਵਿੱਚ ਬੜਾ ਰੋਸ ਹੈ। ਔਰ ਅੱਜ ਦੇਸ਼ ਦੀਆਂ ਪੂਰੀਆਂ ਜਿਹੜੀਆਂ ਪਾਰਟੀਆਂ ਨੇ, ਜਿਹੜੀਆਂ ਵਿਰੋਧੀ ਧਿਰ ਨੇ, ਉਹ ਵੀ ਸਾਰੇ ਇਕੱਠੇ ਨੇ ਇਸ ਗੱਲ ਦੇ ਵਾਸਤੇ ਕਿ ਪੂਰੀ ਵਿਰੋਧੀ ਪਾਰਟੀਆਂ ਵੀ ਇਕੱਠੀਆਂ ਨੇ। ਸੋ ਮੈਨੂੰ ਲੱਗਦਾ ਕਿ ਮੋਦੀ ਸਾਹਿਬ ਜਿਹੜਾ ਸਾਊਦੀ ਅਰੇਬੀਆ ਦਾ ਦੌਰਾ ਛੱਡ ਕੇ ਵਿੱਚੇ ਹੀ ਆਏ ਨੇ ਔਰ ਆਪਣੇ ਘਰ ਵੀ ਨਹੀਂ ਮੀਟਿੰਗ ਲਈ, ਏਅਰਪੋਰਟ ਉੱਪਰ ਮੀਟਿੰਗ ਲਈ ਹੈ। ਉਹਨਾਂ ਦੇ ਤੇਵਰ ਤੋਂ ਨਜ਼ਰ ਆਉਂਦਾ ਕਿ ਬੜਾ ਸਖਤ ਐਕਸ਼ਨ ਜਿਹੜਾ ਹੈ ਉਹ ਔਰ ਸਬਕ ਵੀ ਮਿਲਣਾ ਚਾਹੀਦਾ ਹੈ, ਕਿਉਂਕਿ ਪਹਿਲੀ ਵਾਰ ਹੋਇਆ ਹੈ ਕਿ ਦੁਨੀਆ ਦੀਆਂ ਦੋ ਵੱਡੀਆਂ ਵੱਡੀਆਂ ਪਾਵਰ, ਟਰੰਪ ਨੇ ਵੀ ਕਿਹਾ ਹੈ ਕਿ ਅਸੀਂ ਇਸ ਇਸ਼ੂ ਤੇ ਭਾਰਤ ਦੇ ਨਾਲ ਹੈ ਔਰ ਪੁਤਿਨ ਨੇ ਵੀ ਕਿਹਾ ਹੈ ਕਿ ਅਸੀਂ ਇਸ ਇਸ਼ੂ ਤੇ ਭਾਰਤ ਦੇ ਨਾਲ ਹੈ। ਸੋ ਹੁਣ ਵੇਲਾ ਹੈ ਔਰ ਪਾਕਿਸਤਾਨ ਨੂੰ ਇਹਨਾਂ ਕੋਝੀ ਹਰਕਤਾਂ ਬੰਦ ਕਰਨੀਆਂ ਪੈਣਗੀਆਂ ਔਰ ਬਾਜ਼ ਆਉਣਾ ਪਏਗਾ।